ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਇਤਿਹਾਸਿਕ ਗੁਰਦੁਆਰਾ ਧੰਤਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਸਥਾਨਾ ਤੇ ਸਕਿੱਲ ਡਿਵੈਲਪਮੈਂਟ ਸੈਂਟਰ ਦਾ ਉਦਘਾਟਨ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਗਿਆ ਇਸ ਉਪਰੰਤ ਫਾਊਂਡੇਸ਼ਨ ਦੇ ਸੀਈਓ ਗੁਰਬੀਰ ਸਿੰਘ ਸੰਧੂ ਨੇ ਦੱਸਿਆ ਕਿ ਇਸ ਸਕਿੱਲ ਡਿਵੈਲਪਮੈਂਟ ਸੈਂਟਰ ਗੁਰਦੁਆਰਾ ਧੰਤਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਫਾਊਂਡੇਸ਼ਨ ਦੀ ਆਗੂਆ ਦੇ ਸਹਿਯੋਗ ਨਾਲ ਸਨ ਫਾਊਂਡੇਸ਼ਨ ਵੱਲੋਂ ਖੋਲਿਆ ਗਿਆ ਜਿਸ ਦੀ ਅਗਵਾਈ ਸਨ ਫਾਊਂਡੇਸ਼ਨ ਕਰੇਗੀ ਉਹਨਾਂ ਕਹੇ ਕਿ ਇਸ ਸਿਕਲਾਈ ਡਵੈਲਪਮੈਂਟ ਸੈਂਟਰ ਵਿੱਚ ਹਰ ਪ੍ਰਕਾਰ ਦੀਆਂ ਲੋੜੀਂਦੀਆਂ ਸਹੂਲਤਾਂ ਬੱਚਿਆਂ ਨੂੰ ਮੁਹੱਈਆ ਕਰਵਾਈ ਜਾਣਗੀਆਂ ਅਤੇ ਜੋ ਵੀ ਇਸ ਸਿਕਲਾਈ ਡਵੈਲਪਮੈਂਟ ਸੈਂਟਰ ਵਿੱਚੋਂ ਬੱਚਾ ਸਿੱਖ ਕੇ ਜਾਵੇਗਾ ਉਸ ਨੂੰ ਨੌਕਰੀਆਂ ਵੀ ਮਿਲਣਗੀਆਂ ਤੇ ਅਸੀਂ ਸਾਡਾ ਹੈਗਾ ਵੀ ਹਰ ਜ਼ਿਲ੍ਹੇ ਚ ਇੱਕ ਇੱਕ ਕੁੱਲ ਹੈ ਸਾਦੀ ਸਾਹਿਬ ਜਿਹੜੇ ਵਿਕਰਮਜੀਤ ਸਿੰਘ ਜੀ ਨੇ ਇਹ ਉਹਨਾਂ ਦਾ ਉਪਰਾਲਾ ਹੈ ਤੇ ਮੈਂ ਦੇਖਭਾਲ ਕਰਦਾ ਸਾਰਾ ਮੈਸੀ ਯੂਐਚੀ ਫਿਕਸੈਕਟਿਵ ਆਫ ਸਲ ਫਾਊਂਡੇਸ਼ਨ ਇਟ ਇクセਕਟਲੀ ਟੂ ਸੈਂਟਰ ਬੋਲੀ ਆਏ ਇਹਦੇ ਹਾਲੇ ਪਲਾਨਡ ਹੈ ਇੱਕ ਮੈਂ ਜਿਵੇਂ ਦੱਸ ਕੇ ਗਿਆ ਹੈ ਸੈਲਫ এমਪਲੋਇਡ ਟੇਲਰਿੰਗ ਲੜਕੀਆਂ ਵਾਸਤੇ ਸਿਖਲਾਈ ਬਿਕੋ ਇੱਕ ਕਪੜਾ ਸਿਲੀ ਸਕੇ ਕੁਝ ਹੋਰ ਕਰ ਸਕੇ ਘਰ ਦੇ ਵੀ ਕੁਤੋਂ ਪੈਸੇ ਵੀ ਕਮਾਵੇ ਕੁੜੀਆਂ ਦੀਆਂ ਸਾਡੀਆਂ ਇੱਕ ਹੈਗਾ ਡਾਟਾ ਐਂਟਰੀ ਆਪਰੇਟਰ ਉਹਦੀ ਵੀ ਡਿਮਾਂਡ ਰਹਿੰਦੀ ਹੈ ਲੋਕਲ ਲੈਵਲ ਤੇ ਉਹ ਨੌਕਰੀ ਮਿਲ ਜਵੇ ਪਹਾੜ ਨੂੰ ਆਰਾ 14-15 ਹਜ਼ਾਰ ਦੀ ਮਿਲ ਜੇਵੇ ਸ਼ੁਰੂ ਚ ਪਰ ਆਪਦੇ ਘਰੇ ਜਾ ਕੇ ਆਰਾਮ ਨਾਲ ਖਾਵੇ ਘਰ ਦੀ ਰੋਟੀ ਖਾਵੇ ਉਹਦਾ ਖਰਚਾ ਬਚੇ ਜੋ ਇਸ ਕਰਕੇ ਡਾਟਾ ਐਂਟਰਪ੍ਰੀਨਰ ਹੈ ਤੂੰ ਬਾਦ ਉਲਟ ਜਾਈ ਜਾਏਗਾ ਉਹ ਹੈਗਾ ਜੀਟੀਏ ਜਨਰਲ ਡਿਊਟੀ ਅਸਿਸਟੈਂਟ ਉਹ ਹੁੰਦੀ ਹੈ ਵੀ વૃદ્ધਾਂ ਦੀ ਮਰੀਜ਼ਾਂ ਦੀ ਸੇਵਾ ਕਿਵੇਂ ਕਰੀਦੀ ਹੈ ਸੰਭਾਲ ਕਿਵੇਂ ਕਰੀਦੀ ਹੈ ਉਹ ਵੀ ਹੁਣ ਸ਼ੁਰੂ ਹੋ ਜਾਉ ਤੇ 3 3 ਕੋਰਸ ਸ਼ੁਰੂ ਹੋਣਗੇ ਇਹ ਕੋਰਸ ਸਰ ਕਿੰਨੇ ਚਿਰ ਦਾ ਹੋਵੇਗਾ ਜੀ ਇਹ ਕੋਰਸ ਦੋ ਅढੋਂ ਦਾ ਜੀ 10 ਮਹੀਨੇ ਦਾ 4 ਮਹੀਨੇ ਦਾ 5 ਮਹੀਨੇ ਦਾ ਕੀਤਾ ਗਿਆ ਕੀ ਇਹਦੇ ਵਿੱਚ ਕਿਹੜੀਆਂ ਕਿਹੜੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਜੀ ਏ ਜੀ ਸੈਂਟਰ ਬਾਬਾ ਦੀਪ ਸਿੰਘ ਦੇ ਸ਼ਹੀਦ ਜੀ ਦੇ ਜਨਮ ਸਥਾਨ ਦੇ ਉੱਤੇ ਇਹ ਸੈਂਟਰ ਖੁੱਲਿਆ ਹੈ ਇਹ ਉਪਰਾਲਾ ਹੈਗਾ ਕਰਨਲ ਸਾਹਿਬ ਦਾ ਨੇ ਪ੍ਰਧਾਨ ਨੇ ਫਾਊਂਡੇਸ਼ਨ ਦੇ ਬਾਬਾ ਦੀਪ ਸਿੰਘ ਜੀ ਦੇ ਪਰ ਸਹਿਯੋਗ ਜਿਹੜਾ ਹੈ ਉਹ ਸਨ ਫਾਊਂਡੇਸ਼ਨ ਦੇ ਰਹੀ ਹੈ ਕਿਉਂਕਿ ਸਨ ਫਾਊਂਡੇਸ਼ਨ ਜਿਹੜੀ ਹੈ ਡਾਕਟਰ ਵਿਤਰਪ ਸਿੰਘ ਜਾਨੀ ਪਦਮਸ਼ਰੀ ਹੈ ਮੈਂਬਰ ਪਾਰਲੀਮੈਂਟ ਹੈ ਉਹਨਾਂ ਦਾ ਬਹੁਤ ਵੱਡਾ ਸਬ ਫਾਊਂਡੇਸ਼ਨ ਹੈ ਇੱਕ ਸੰਸਥਾ ਚੈਰੀਟੀ ਉਹਦਾ ਮੈਂ ਸੀਈਓ ਹੈ ਤੇ ਅਸੀਂ ਬਹੁਤ ਜਲ ਸਕਿੱਲ ਸੈਂਟਰ ਖੋਲਦੇ ਪਏ ਆ ਬੱਚਿਆਂ ਨੂੰ ਨੌਕਰੀਆਂ ਦੇਣ ਨੂੰ ਤੇ ਇਹ ਜਿਹੜਾ ਸੈਂਟਰ ਹੈ ਉਹਨਾਂ ਸਾਡੇ ਸਹਿਯੋਗ ਸਨ ਫਾਊਂਡੇਸ਼ਨ ਦੀ ਛੱਤਰ ਛਾਇਆ ਹੋਏਗਾ ਔਰ ਇਹਦੇ ਚ ਹਰ ਪ੍ਰਕਾਰ ਦੀ ਸਕਿਲਿੰਗ ਦਿੱਤੀ ਜਾਵੇਗੀ ਹੌਲੀ ਹੌਲੀ ਫਿਲਹਾਲ ਅਸੀਂ ਦੋ ਕੋਰਸ ਨਾਲ ਸ਼ੁਰੂ ਕਰ ਰਹੇ ਹਾਂ ਇੱਕ ਤਾਂ ਸਟੀਚਿੰਗ ਦਾ ਸੈਲਫ এমਪਲੋਇਡ ਬੱਚਿਆਂ ਆਪ ਦਾ ਕੰਮ ਕਰ ਸਕਣ ਇੱਕ ਸਾਡੇ ਕੋਲੇ ਡਾਟਾ ਐਂਟਰੀ ਆਪਰੇਟਰ ਹੁੰਦੇ ਆ ਜਿਹਨਾਂ ਨੂੰ ਨੌਕਰੀਆਂ ਲੱجن ਇਸ ਤੋਂ ਬਾਅਦ ਆਪਾਂ ਜੀਡੀਏ ਦਾ ਜਨਰਲ ਡਿਊਟੀ ਅਸਿਸਟੈਂਟ ਜਿਹੜੇ ਬਜ਼ੁਰਗਾਂ ਨੂੰ ਵਿਰਧਾਂ ਨੂੰ ਹਸਪਤਾਲਾਂ 'ਚ ਸੰਭਾਲਣ ਦੀ ਨਰਸਿੰਗ ਟਾਈਪ ਦਾ ਕੋਰਸ ਹੋ ਕਰਾਵਾਂਗੇ ਲੜਕਿਆਂ ਲਈ ਲੜਕੀਆਂ ਲਈ ਹੌਲੀ ਹੌਲੀ ਜਿਵੇਂ ਬਾਬਾ ਜੀ ਦੀਪ ਸਿੰਘ ਜੀ ਉਹਨਾਂ ਦੀ ਮੇਲ ਰਹੀ ਤੇ ਬਹੁਤ ਕੁਛ ਤੇ ਹੋਰ ਸੈਂਟਰ ਵੱਡਾ ਹੁੰਦਾ ਜਾਏਗਾ ਉਹਨਾਂ ਨਾਲ ਬਖਸ਼ਿਸ਼ ਨਹੀਂ ਹੈਗੀ ਹੈ ਤਾਂ ਇਹ ਸਾਡਾ ਅਜ ਉਪਰਾਲਾ ਹੈ ਇਹ ਸੈਂਚ ਸੰਸਦਾ ਇਸ ਇਲਾਕੇ ਲਈ ਬਹੁਤ ਜ਼ਰੂਰੀ ਹੈ ਕਿਉਂਕਿ ਨੌਕਰੀਆ ਆਮ ਤੌਰ ਤੇ ਵੱਡੇ ਸ਼ਹਿਰਾਂ 'ਚ ਰਹਿੰਗੀਆਂ ਤੇ ਪਿੰਡਾਂ 'ਚੋਂ ਬੱਚੇ ਜਾ ਕੇ ਮੁਸ਼ਕਲਾਂ ਸ਼ਹਿਰਾਂ 'ਚ ਰਹਿੰਦੇ ਐ ਖਰਚਾ ਵੱਧ ਜਾਂਦਾ ਤਨਖਾਹ ਉਨੀ ਹੁੰਦੀ ਨਹੀਂ ਇੱਥੋਂ ਐ ਵਿਆਪ ਦੇ ਨੇੜੇ ਰੋਟੀ ਰੋਜ਼ਗਾਰ ਆਪਦਾ ਕਰ ਲਗੇ ਜਿਹੜਾ ਬੱਚਾ ਇੱਥੋਂ ਪਾਸ ਆਊਟ ਕਰਕੇ ਜਾਏਗਾ ਆਪ ਦਾ ਸਰਟੀਫਿਕੇਟ ਅਸੀਂ ਦੇਵਾਂਗੇ ਨੈਸ਼ਨਲ ਸਕਿੱਲ ਡਿਵੈਲਪਮੈਂਟ ਕਾਉਂਸਲ ਨਾਲ ਅਸੀਂ ਸਾਡਾ ਸਹਿਯੋਗ ਹੈ ਅਸੀਂ ਮਾਨਤਾ ਪ੍ਰਾਪਤ ਹੈ ਉਹਨਾਂ ਦਾ ਸਰਟੀਫਿਕੇਟ ਨਾਲ ਜਿਹੜਾ ਬੱਚਾ ਆਪ ਦਾ ਕੰਮ ਸਬੂ ਕਰਨਾ ਚਾਵੇ ਦੁਕਾਨ ਵਰਕਸ਼ਾਪ ਜਾਂ ਕੋਈ ਹੋਰ ਉਹਨੂੰ ਅਸੀਂ ਬਲੋਨ ਵੀ ਮੁਹੱਈਆ ਕਰਾਵਾਂਗੇ ਸੋ ਇਹ ਬਹੁਤ ਵੱਡੀ ਹੈ ਬਹੁਤ ਵੱਡੀ ਸੇਵਾ ਹੈ ਇਹਨੂੰ ਸਿੱਖਿਆ ਲੰਗਰ ਦੇ ਰੂਪ ਚ ਅਸੀਂ ਸਮਝਦੇ ਆਂ ਵੀ ਸਿੱਖਿਆ ਦਾ ਲੰਗਰ ਹੈ